ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਗ੍ਰਹਿ ਰਚਨਾ ਅਪਾਰੰ ਮਨ ਬਿਲਾਸ ਸੁਆਦੰ ਰਸਹਿ ਕਦਾਚ ਨਹਿ ਸਮਰੰਤ ਨਾਨਕ ਤੇ ਜੰਤ ਬ੍ਰਿਸ਼ਟਾ ਕ੍ਰਿਮਹਿ।
ਪ੍ਰਿਸ਼ਟਾ ਨਹੀਂ ਹੈ, ਕਦਾਂਚ ਇੱਥੇ ਯਮਕ ਲਾ ਦੇਣੀ ਹੈ। ਨਹਿ ਸਿਮਰੰਤ ਨਾਨਕ, ਇੱਥੇ ਵਿਸਰਾਮ। ਤੇ ਜੰਤ ਤੇ ਜੰਤ ਬਿਸਟਾ ਕ੍ਰੇਮਹਿ, ਕਿਰਮਹਿ ਨਹੀਂ ਕਹਿਣਾ, ਰਾਰੇ ਨੂੰ ਸਿਹਾਰੀ ਲਾ ਦੇਣੀ, ਕ੍ਰੇਮਹਿ।
ਮੁੱਚ ਅਡੰਬਰ ਹੱਬ ਕਿਹੁ ਮੰਜ ਮੁਹੱਬਤ ਨੇਹ।
ਹਾਂਜੀ, ਇਹ ਵੀ ਵਿਸਰਾਮ ਯਾਦ ਰੱਖਣ ਵਾਲਾ ਹੈ। ਮੁੱਚ ਅਡੰਬਰ ਹੱਬ ਕਿਹੋ, ਕਿਹੋ ਉਚਾਰਨ ਕਰਨਾ ਛੇਤੀ ਬੋਲ ਕੇ, ਕਿਹੋ ਕੱਕੇ ਲਾਂ ਹਾਹੇ ਹੋੜਾ ਨਹੀਂ ਬੋਲ ਦੇਣਾ, ਇੱਥੇ ਵਿਸਰਾਮ ਹੈ। ਮੰਝ ਮੁਹੱਬਤ ਨੇਹ।
ਸੋ ਸਾਈਂ ਜੈ ਵਿਸਰੈ ਨਾ।
ਜੈ ਜੈ ਦੇ ਬਿੰਦੀ ਹੈਗੀ ਹੈ, ਸੋ ਸਾਈ ਜੈ ਵਿਸਰੈ।
ਨਾਨਕ ਸੋ ਤਨ ਖੇਹ। ਪੌੜੀ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ।
ਜੀ, ਇਹ ਵਿਸਰਾਮ ਵੀ ਯਾਦ ਰੱਖਣ ਵਾਲਾ ਹੈ। ਗ੍ਰਹਿ ਸੋਇਨ, ਸੱਸੇ ਹੋੜਾ ਹੈ ਨਾ, ਥੋੜਾ ਜਿਹਾ ਦੀਰਘ ਉਚਾਰਨ ਕਰਨਾ ਹੈ। ਗ੍ਰਹਿ ਸੋਇਨ ਚੰਦਨ ਸੁਗੰਧ, ਇੱਥੇ ਵਿਸਰਾਮ ਹੈ। ਲਾਏ ਮੋਤੀ ਹੀਰੇ।
ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਿਸੂਰੇ। ਸੋ ਪ੍ਰਭ ਚਿਤ ਨ ਆਵਈ ਵਿਸ਼ਟਾ ਕੇ ਕੀਰੇ। ਬਿਨ ਹਰ ਨਾਮ ਨਾ ਸਾਤ ਹੋਏ ਕੇਤ ਬੇਦ ਮਨ ਧੀਰੇ।
ਸ਼ਲੋਕ। ਚਰਨ ਕਮਲ ਬਿਰਹੰ ਖੋਜੰਤੀ ਖੋਜੰਤ ਬੈਰਾਗੀ ਦਹਿ ਦਿਸਹਿ।
ਹਾਂਜੀ, ਚਰਨ ਕਮਲ ਬਿਰਹੰ, ਇੱਥੇ ਵਿਸਰਾਮ ਹੈ। ਖੋਜੰਤ ਬੈਰਾਗੀ ਦਹਿ ਦਿਸਹਿ।
ਤਿਆਗੰਤ ਕਪਟ ਰੂਪ ਮਾਇਆ ਨਾਨਕ ਆਨੰਦ ਰੂਪ ਸਾਧ ਸੰਗ ਮਹਿ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਿਆਗੰਤ, ਇੱਥੇ ਯਮਕ ਹੈ। ਕਪਟ ਰੂਪ ਮਾਇਆ, ਇੱਥੇ ਵਿਸਰਾਮ ਹੈ। ਨਾਨਕ ਪਦ ਤੇ ਯਮਕ ਹੈ। ਆਨੰਦ ਰੂਪ ਸਾਧ ਸੰਗਮਹਿ।
ਮਨ ਸਾਈ ਮੁਖ ਉਚਰਾ ਵੱਤਾ ਹੱਬੇ ਲੋ।
ਹੱਬੇ ਬੱਬੇ ਨਾਲ ਨਹੀਂ ਬੋਲਣਾ, ਹੱਬੇ ਇਸ ਤਰ੍ਹਾਂ ਕਸ ਕੇ ਭੱਬੇ ਨਾਲ ਉਚਾਰਨ ਕਰਨਾ ਹੈ। ਮਨ ਸਾਈ ਮੁਖ ਉਚਰਾ, ਇੱਥੇ ਵਿਸਰਾਮ ਹੈ। ਵੱਤਾ, ਇੱਥੇ ਯਮਕ ਲਾ ਦੇਣੀ ਹੈ। ਹੱਬੇ ਲੋ।
ਨਾਨਕ ਹੱਬ ਅਡੰਬਰ ਕੂੜਿਆ ਸੁਣ ਜੀਵਾ ਸੱਚੀ ਸੋਇ। ਪੌੜੀ। ਬਸਤਾ ਟੂਟੀ ਝੁੰਪੜੀ ਚੀਰ ਸਭ ਛਿੰਨਾ।
ਇਸੇ ਤਰ੍ਹਾਂ ਝੁੰਪੜੀ ਉਚਾਰਨ ਕਰਨਾ, ਝੋਂਪੜੀ ਨਹੀਂ ਕਹਿ ਦੇਣਾ ਹੈ, ਔਂਕੜ ਲੱਗਿਆ। ਬਸਤਾ ਟੂਟੀ, ਕਈ ਵਾਰ ਟੂਟੀ ਬੋਲ ਜਾਂਦੇ ਆ, ਦੋਵੇਂ ਟੈਂਕੇ ਬੋਲ ਜਾਂਦੇ ਆ, ਪਹਿਲਾਂ ਤੱਤਾ ਹੈ। ਬਸਤਾ ਟੂਟੀ ਝੁੰਪੜੀ ਚੀਰ ਸਭ ਛਿੰਨਾ।
ਜਾਤ ਨਾ ਪਾਤ ਨਾ ਆਦਰੋ ਉਦਿਆਨ ਪ੍ਰਮਿੰਨਾ।
ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ।
ਮਿੱਤਰ ਨਾ ਇਠ ਧਨ ਰੂਪਹੀਣ ਕਿਛ ਸਾਕ ਨਾ ਸਿੰਨਾ।
ਮਿੱਤਰ ਨ ਏਠ, ਏਠ ਬੋਲਾ ਹੀ ਬੋਲਣਾ ਹੈ। ਧਾਨ ਇੱਥੇ ਵੀ ਥੋੜਾ ਠਹਿਰਾ ਦੇਣਾ। ਰੂਪਹੀਣ ਇੱਥੇ ਵਿਸਰਾਮ ਹੈ। ਕਿਛ ਸਾਕ ਨ ਸਿੰਨਾ।
ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਤਿਸ ਕੀ ਧੂੜ ਮਨ ਉਧਰੈ ਪ੍ਰਭ ਹੋਏ ਸੋ ਪ੍ਰਸੰਨਾ।
ਸ਼ਲੋਕ। ਅਨਿਕ ਲੀਲਾ ਰਾਜ ਰਸ ਰੂਪੰ ਛਤਰ ਚਮਰ ਤਖਤ ਆਸਨੰ। ਛਤਰ ਚਮਰ ਇੱਥੇ ਠਮਕ, ਤਖਤ ਆਸਨੰ। ਰਚੰਤ ਮੂੜ ਅਗਿਆਨ ਅੰਧ ਹੈ। ਨਾਨਕ ਸੁਪਨ ਮਨੋਰਥ ਮਾਇਆ ਸੁਪਨੈ ਹੱਬ ਰੰਗ ਮਾਣਿਆ। ਮਿੱਠਾ ਲੱਗੜਾ ਮੋਹ ਨਾਨਕ ਨਾਮ ਵਿਹੂਣੀਆ। ਸੁੰਦਰ ਮਾਇਆ ਧਰੋਹ। ਪੌੜੀ। ਸੁਪਨੇ ਸੇਤੀ ਚਿੱਤ ਮੂਰਖ ਲਾਇਆ। ਬਿਸਰੇ ਰਾਜ ਰਸ ਭੋਗ ਜਾਗਤ ਭਖਲਾਇਆ। ਭਖਲਾਇਆ ਪਾਠ ਇਕੱਠਾ ਹੀ ਉਚਾਰਨ ਕਰਨਾ ਹੈ, ਭਖ ਲਾਇਆ ਵੱਖਰਾ ਨਹੀਂ ਕਹਿਣਾ ਹੈ। ਆਰਜਾ ਗਈ ਵਿਹਾਏ ਧੰਦੈ ਧਾਇਆ। ਪੂਰਨ ਭਏ ਨਾ ਕਾਮ ਮੋਹਿਆ ਮਾਇਆ। ਕਿਆ ਵਿਚਾਰਾ ਜੰਤ ਜਾ ਆਪ ਭੁਲਾਇਆ।
ਸ਼ਲੋਕ। ਬਸੰਤ ਸਵਰਗ ਲੋਕਹਿ ਜਿਤ ਤੇ ਪ੍ਰਿਥਵੀ ਨਵ ਖੰਡਨ ਹੈ।
ਹਾਂਜੀ, ਬਸਰਾਂ ਬਸੰਤ ਸਵਰਗ ਲੋਕੈ ਹੈ, ਇੱਥੇ ਵਿਸਰਾਮ ਹੈ। ਜਿੱਤ ਤੇ ਪ੍ਰਿਥਵੀ, ਜਿੱਤ ਤੇ ਕਸ ਕੇ ਬੋਲਣ, ਕਸ ਕੇ ਬੋਲਣਾ, ਜਿੱਤਣ ਦਾ ਵਾਚਕ ਹੈ। ਜਿੱਤ ਤੇ ਪ੍ਰਿਥਵੀ ਨਵ ਖੰਡਨ ਹੈ।
ਬਿਸਰੰਤ ਹਾਰ ਗੋਪਾਲਹਿ ਨਾਨਕ ਤੇ ਪ੍ਰਾਣੀ ਉਦਿਆਨ ਭਰਮਣ ਹੈ।
ਦੇਖ ਲਓ, ਕਹਿੰਦੇ ਵੀ ਬਸੰਤ ਸਵਰਗ ਲੋਕ ਹੈ, ਵਸਦੇ ਹਨ ਸਵਰਗ ਲੋਕ ਦੇ ਵਿੱਚ, ਭਾਵੇਂ ਬੰਦਾ ਨੌ ਖੰਡ ਪ੍ਰਿਥਵੀ ਨੂੰ ਵੀ ਜਿੱਤ ਲਵੇ, ਪਰ ਜੇ ਵਾਹਿਗੁਰੂ ਦਾ ਨਾਮ ਭੁੱਲਿਆ ਹੈ, ਬਸੰਤ ਹਰ ਕੋ ਪਲ ਹੈ। ਨਾਨਕ ਤੇ ਪ੍ਰਾਣੀ ਉਦਿਆਨ ਭਰਮਨ ਹੈ, ਉਦਿਆਨ ਦੇ ਵਿੱਚ ਬੀਆਬਾਨ ਜੰਗਲਾਂ ਦੇ ਵਿੱਚ ਯਾਨੀ ਭਟਕ ਰਹੇ ਹਨ ਜਿਨ੍ਹਾਂ ਨੂੰ ਨਾਮ ਵਿਸਰਿਆ ਹੈ।
ਕੌਤਕ ਕੋਡ ਤਮਾਸਿਆ ਚਿਤਨ ਆਵਸ ਨਾਉ। ਨਾਨਕ ਕੋੜੀ ਨਰਕ ਬਰਾਬਰੇ।
ਹਾਂਜੀ, ਕੋੜੀ ਪੋਲਾ ਹੀ ਬੋਲਣਾ, ਕੋੜੀ ਨਹੀਂ ਕਹਿਣਾ ਹੈ। ਕੋੜੀ ਗਿਣਤੀ ਦਾ ਵਾਚਕ ਹੈ, ਵੀਹ ਦੀ ਗਿਣਤੀ ਨੂੰ ਕੋੜੀ ਕਹਿੰਦੇ ਹਨ। ਨਾਨਕ ਕੋੜੀ ਨਰਕ ਬਰਾਬਰੇ।
ਉਜੜ ਸੋਈ ਥਾਉ। ਪੌੜੀ। ਮਹਾ ਭਇਆਨ ਉਦਿਆਨ ਨਗਰ ਕਰ ਮਾਨਿਆ। ਝੂਠ ਸਮਗਰੀ ਦੇ ਪੇਖ ਸੱਚ ਕਰ ਜਾਣਿਆ। ਕਾਮ ਕ੍ਰੋਧ ਅਹੰਕਾਰ ਫਿਰਹਿ ਦੇਵਾਨਿਆ। ਸਿਰ ਲੱਗਾ ਜਮ ਡੰਡ ਤਾ ਪਛਤਾਨਿਆ। ਬਿਨ ਪੂਰੇ ਗੁਰਦੇਵ ਫਿਰੈ ਸੈਤਾਨਿਆ।
ਸੈ ਤਾਨਿਆ ਵੱਖਰਾ ਪਾਠ ਨਹੀਂ ਕਰਨਾ। ਫਿਰੈ ਬਿਨ ਪੂਰੇ ਗੁਰਦੇਵ ਫਿਰੈ ਸੈਤਾਨਿਆ, ਇਕੱਠਾ ਹੀ ਬੋਲ।
ਸ਼ਲੋਕ। ਰਾਜ ਕਪਟੰ ਰੂਪ ਕਪਟੰ ਧਨ ਕਪਟੰ ਕੁਲ ਗਰਭ ਤਹਿ।
ਰਾਜ ਕਪਟੰ ਰੂਪ ਕਪਟੰ, ਇੱਥੇ ਵਿਸਰਾਮ। ਧਾਨ ਕਪਟੰ ਕੋਲ ਗਰਬਤਹਿ, ਇਹਨੂੰ ਗਰਬਤਹਿ ਬੋਲਣਾ ਹੈ।
ਸੰਚਤ
ਸੰਤ
ਸੰਚੰਤ ਵਿਖਿਆ ਛਲੰ ਛਿਦਰੰ, ਨਾਨਕ ਬਿਨ ਹਰ ਸੰਗ ਨਾ ਚਾਲਤੇ।
ਇਹ ਵੀ ਪਦ ਧਿਆਨ ਨਾਲ ਉਚਾਰਨ ਕਰਨਾ, ਸਚੰਤ ਨਹੀਂ ਕਹਿਣਾ, ਸੱਸੇ ਦੇ ਉੱਤੇ ਵੀ ਟਿੱਪੀ ਹੈ, ਚੱਚੇ ਤੇ ਵੀ। ਸੰਚੰਤ ਇਕੱਠਾ ਹੀ ਪਾਠ ਹੈ, ਸੰਚੰਤ, ਇੱਥੇ ਯਮਕ ਲਾ ਦੇਣੀ ਹੈ। ਸੰਚੰਤ ਵਿਖਿਆ ਛਲੰ ਛਿਦਰੰ, ਇੱਥੇ ਵਿਸਰਾਮ ਹੈ। ਨਾਨਕ ਬਿਨ ਹਰ ਸੰਗ ਨਾ ਚਾਲਤੇ।
ਪੇਖੰਦੜੋ ਕੀ ਭੁੱਲ ਤੁਮਾ।
ਭੁੱਲ ਪਦ ਤੇ ਵਿਸਰਾਮ ਲਾ ਦੋ। ਪੇਖੰਦੜੋ ਕੀ ਭੁੱਲ,
ਤੁਮਾ ਦਿਸਮ ਸੋਹਣਾ।
ਪੇਖੰਦੜੋ ਕੀ ਭੁੱਲ ਤੁਮਾ ਦਿਸਮ ਸੋਹਣਾ।
ਨਹੀਂ,
ਪੇਕਨ
ਪੇਖੰਦੜੋ ਕੀ ਭੁੱਲ, ਇੱਥੇ ਵਿਸਰਾਮ ਹੈ।
ਤੁਮਾ ਦਿਸਮ
ਤੁਮਾ ਦਿਸਮ ਸੋਹਣਾ,
ਗਲਤ ਲਿਖਿਆ ਹੈ।
ਪੇਖੰਦੜੋ ਕੀ ਭੁੱਲ ਤੁਮਾ ਦਿਸਮ ਸੋਹਣਾ। ਅੱਡ ਨਾ ਲਹੰਦੜੋ ਮੁੱਲ।
ਨਹੀਂ ਲਹੰਦੜੋ ਨਹੀਂ ਹੈ, ਲਹਿਦੜੋ ਪਾਠ ਸ਼ੁੱਧ ਪਾਠ ਹੈ ਟਿੱਪੀ ਤੋਂ ਬਗੈਰ। ਅੱਡ ਨਾ ਲਹਿਦੜੋ ਮੁੱਲ, ਇੱਥੇ ਵਿਸਰਾਮ। ਨਾਨਕ ਸਾਥ ਨਾ ਜੁੱਲਈ ਮਾਇਆ।
ਅੱਡ ਨਾ ਲਹ ਲਹਿਦੜੋ ਮੁੱਲ ਨਾਨਕ ਸਾਥ ਨਾ ਜੁੱਲਈ ਮਾਇਆ।
ਜੁੱਲਈ ਪਦ ਥੋੜਾ ਜਿਹਾ ਕਸ ਕੇ ਬੋਲਣਾ।
ਪੌੜੀ। ਚਲਦਿਆਂ ਨਾਲ ਨਾ ਚੱਲੈ।
ਹਾਂਜੀ ਹਾਂਜੀ, ਜੁੱਲਈ ਨਹੀਂ ਜਾਂਦੀ ਮਾਇਆ ਨਾਲ।
ਸੋ ਕਿਉ ਸੰਜੀਐ। ਜੇ ਤਿਸ ਕਾ ਕਹੋ ਕਿਆ ਜਤਨ ਜਿਸ ਤੇ ਵੰਜੀਐ। ਹਰ ਬਿਸਰਿਐ ਕਿਉ ਤ੍ਰਿਪਤਾਵੈ ਨਾ ਮਨ ਰੰਜੀਐ।
ਇਹ ਵੀ ਨਾਮਨ ਇਕੱਠਾ ਪਾਠ ਨਹੀਂ ਕਰ ਦੇਣਾ। ਹਰ ਬਿਸਰਿਆ ਕਿਉ ਤ੍ਰਿਪਤਾਵੈ, ਇੱਥੇ ਵਿਸਰਾਮ ਹੈ। ਨਾ ਮਨ ਰੰਜੀਐ।
ਪ੍ਰਭੂ ਛੋੜ ਅਨ ਲਾਗੈ ਨਰਕ ਸਮੰਜੀਐ।
ਆਨ ਪੋਲਾ ਹੀ ਬੋਲਣਾ, ਅੰਨ ਨਹੀਂ ਕਹਿ ਦੇਣਾ। ਪ੍ਰਭੂ ਸੁਛੋੜ ਆਨ ਲਾਗੈ ਨਰਕ ਸਮੰਜੀਐ।
ਹੋਹ ਕਿਰਪਾਲ ਦਇਆਲ।
ਕਿਰਪਾਲ, ਰਾਰੇ ਨੂੰ ਸਿਹਾਰੀ ਲਾ ਕੇ ਬੋਲਣਾ।
ਨਾਨਕ ਭਉ ਭੰਜੀਐ।
ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਭਉ ਪੰਜੀ ਹੈ।
ਸ਼ਲੋਕ। ਨਾਚ ਰਾਜ ਸੁਖ ਮਿਸ਼ਟੰ, ਨਾਚ ਭੋਗ ਰਸ ਮਿਸ਼ਟੰ, ਨਾਚ ਮਿਸ਼ਟੰ ਸੁਖ ਮਾਇਆ।
ਇਹ ਵੀ ਵਿਸਰਾਮ ਯਾਦ ਰੱਖਣ ਵਾਲਾ ਵਿਸਰਾਮ ਹੈ। ਨੱਚ ਬੋਲਣਾ, ਇਹਨੂੰ ਨੱਚ ਨਹੀਂ ਕਹਿਣਾ, ਪੋਲਾ ਉਚਾਰਨ ਕਰਨਾ। ਨੱਚ ਦਾ ਅਰਥ ਹੈ ਨਹੀਂ, ਇੱਥੇ ਯਮਕ ਲਾ ਦੇਣੀ ਹੈ। ਨਾਚ ਰਾਗ ਸੁਖ ਮਿਸ਼ਟੰ, ਨਾਚ ਭੋਗ ਰਸ ਮਿਸ਼ਟੰ, ਇੱਥੇ ਵਿਸਰਾਮ ਹੈ। ਨਾਚ ਮਿਸ਼ਟੰ ਸੁਖ ਮਾਇਆ।
ਮਿਸ਼ਟੰ ਸਾਧ ਸੰਗ ਹਰ, ਨਾਨਕ ਦਾਸ ਮਿਸ਼ਟੰ ਪ੍ਰਭ ਦਰਸ਼ਨੰ।
ਮਿਸ਼ਟੰ ਸਾਧ ਸੰਗ ਹਰ। ਮਿੱਠਾ ਕੀ ਹੈ? ਰਾਜ ਦਾ ਸੁਖ ਵੀ ਨਹੀਂ ਮਿੱਠਾ ਹੈ, ਭੋਗਾਂ ਦੇ ਰਸ ਵੀ ਨਹੀਂ ਮਿੱਠੇ ਹਨ, ਮਾਇਆ ਦੇ ਸੁਖ ਵੀ ਨਹੀਂ ਮਿੱਠੇ ਹਨ। ਮਿੱਠਾ ਹੈ ਮਿਸ਼ਟੰ ਸਾਧ ਸੰਗ ਹਰ। ਸਾਧ ਸੰਗਤ ਦੇ ਵਿੱਚ ਬੈਠ ਕੇ ਵਾਹਿਗੁਰੂ ਦਾ ਨਾਮ ਜਪਣਾ, ਇੱਥੇ ਵਿਸਰਾਮ ਹੈ। ਨਾਨਕ ਦਾਸ, ਇੱਥੇ ਮਿਸ਼ਟੰ ਪ੍ਰਭ ਦਰਸ਼ਨੰ।
ਲੱਗੜਾ ਸੋ ਨੇਹੁ ਮਨ ਮਝਾਹੂ ਰਤਿਆ।
ਲਗੜਾ ਨਹੀਂ ਕਹਿਣਾ ਹੈ, ਲੱਗੜਾ ਸੋ ਨੇਹ ਮਨ ਮਝਾਹੂ ਰਤਿਆ।
ਵਿਦੜੋ ਸੱਚ ਥੋਕ।
ਤੱਦਾ ਲਾ ਕੇ ਵਿਦੜੋ ਸੱਚ ਥੋਕ।
ਵਿਦੜੋ ਸੱਚ ਥੋਕ, ਨਾਨਕ ਮਿੱਠੜਾ ਸੋ ਧਣੀ। ਪੌੜੀ। ਹਰ ਬਿਨ ਕਛੂ ਨਾ ਲਾਗਈ, ਭਗਤਨ ਕਉ ਮੀਠਾ। ਆਨ ਸਵਾਦ ਸਭ ਫੀਕਿਆ, ਕਰ ਨਿਰਨਉ ਡੀਠਾ। ਅਗਿਆਨ ਭਰਮ ਦੁਖ ਕਟਿਆ, ਗੁਰ ਭਏ ਬਸੀਠਾ। ਚਰਨ ਕਮਲ ਮਨ ਬੇਧਿਆ, ਜਿਉ ਰੰਗ ਮਜੀਠਾ। ਜੀਉ ਪ੍ਰਾਣ ਤਨ ਮਨ ਪ੍ਰਭੂ, ਬਿਨਸੇ ਸਭ ਝੂਠਾ।
ਸ਼ਲੋਕ।
ਤਿਅਕਤ ਜਲੰ ਨਹਿ ਜੀਵ ਮੀਨੰ ਨਹਿ ਤਿਆਗ ਚਾਤ੍ਰਿਕ ਮੇਘ ਮੰਡਲੈ ਹੈ। ਇਸ ਨੂੰ ਤਿਅਕਤ ਉਚਾਰਨ ਕਰਨਾ ਹੈ, ਤੱਤੇ ਚੋਂ ਡੈਸ਼ ਦੇ ਕੇ ਉਚਾਰਨ ਕਰਨਾ ਹੈ। ਤਿਅਕਤ ਦਾ ਅਰਥ ਹੁੰਦਾ ਤਿਆਗ ਕਰਨਾ, ਛੱਡਣਾ। ਤਿਅਕਤ ਜਲੰ ਨਹਿ ਜੀਵ ਮੀਨੰ, ਪਾਣੀ ਨੂੰ ਛੱਡ ਕੇ ਮੱਛੀ ਜਿਉਂਦੀ ਨਹੀਂ ਰਹਿ ਸਕਦੀ ਹੈ। ਨਹਿ ਤਿਆਗ ਚਾਤ੍ਰਿਕ ਮੇਘ ਮੰਡਲੈ। ਬਾਣ ਬੇਦੰਚ ਕੁਰੰਕ ਨਾਦੰ ਆਲ ਬੰਧਨ ਕੁਸਮ ਬਾਸਨੈ ਹੈ। ਚਰਨ ਕਮਲ ਰਚੰਤ ਸੰਤ ਹੈ ਨਾਨਕ ਆਨ ਨ ਰੁਚਤੇ। ਮੁਖ ਦੇਖਾਊ ਪਲਕ ਛੱਡ ਆਨ ਨ ਡੇਊ ਚਿੱਤ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਮੁਖ ਦੇਖਾਊ ਪਲਕ, ਇੱਥੇ ਵਿਸਰਾਮ ਹੈ। ਛੱਡ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਛੱਡ ਆਨ ਨ ਡੇਊ ਚਿੱਤ। ਜੀਵਨ ਸੰਗਮ ਤਿਸ ਧਣੀ ਹਰ ਨਾਨਕ ਸੰਤਾਂ ਮਿੱਤ। ਪੌੜੀ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਬੂੰਦ ਵਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕਹਿ ਬੇਦਿਆ ਸਨਮੁਖ ਉਠ ਧਾਵੈ। ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਗਾਵੈ।
ਸ਼ਲੋਕ। ਚਿਤਵੰਤ ਚਰਨ ਕਮਲੰ ਸਾਸ ਸਾਸ ਅਰਾਧਣਹਿ, ਨਹਿ ਬਿਸਰੰਤ ਨਾਮ ਅਚੁਤ ਨਾਨਕ।
ਅਚੁੱਤ ਪਦ ਤੇ ਵਿਸਰਾਮ। ਨਹਿ ਬਿਸਰੰਤ ਨਾਮ ਅਚੁੱਤ, ਇੱਥੇ ਵਿਸਰਾਮ ਹੈ।
ਨਹਿ ਬਿਸਰੰਤ ਨਾਮ ਅਚੁਤ ਨਾਨਕ ਆਸ ਪੂਰਨ ਪਰਮੇਸ਼ੁਰਹਿ। ਸੀਤੜਾ ਮਨ ਮੰਜ ਸੀਤੜਾ ਮਨ ਮੰਜਾਹਿ।
ਹਾਂਜੀ, ਸੀਤੜਾ ਮਨ ਮੰਝਾਹਿ।
ਪਲਕ ਨ ਥੀਵੈ ਬਾਹਰਾ ਨਾਨਕ ਆਸੜੀ ਨਿਬਾਹਿ। ਸਦਾ ਪੇਖੰਦੋ ਸੱਚ ਤਣੀ। ਪੌੜੀ। ਆਸਾਵੰਤੀ ਆਸ ਗੁਸਾਈ ਪੂਰੀਐ, ਮਿਲ ਗੋਪਾਲ ਗੋਬਿੰਦ ਨ ਕਬਹੂ ਝੂਰੀਐ। ਦੇਹ ਦਰਸ ਮਨ ਚਾਉ ਲਹਿ ਜਾਹਿ ਵਿਸੂਰੀਐ। ਹੋਏ ਪਵਿੱਤਰ ਸਰੀਰ ਚਰਨਾ ਧੂਰੀਐ।
ਪਾਰ ਬ੍ਰਹਮ ਗੁਰਦੇਵ ਸਦਾ ਹਜੂਰੀਐ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।